ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ। ਰੀਤ, ਕੱਪੜੇ ਗੰਦੇ ਹੋ ਜਾਣੇ। ਤੇ ਮਹਾਰਾਜ ਤੁਹਾਨੂੰ ਰੱਖੇ ਜੀ ਸਭ ਨੂੰ ਚੜ੍ਹਦੀ ਕਲਾ ਚ। ਫੇਰ ਤੂੰ ਕੁੜੀ ਮੰਨਦੀ ਕਾਹਤੋਂ ਨਹੀਂ? ਤੇਰੇ ਕ- ਸਕੂਲ ਵਾਲੀ ਵਰਦੀ ਹੈ ਨਾ, ਸਾਰੀ ਗੰਦੀ ਹੋ ਗਈ। ਚੱਲ ਇੱਧਰ ਚੱਲ।
ਮੈਂ ਆਪਣੇ ਬੁਬਲਾ ਰੱਖਣਾ।
ਮੈਂ ਹੁਣ ਤੇਰੀ ਕਟਾਈ ਕਰ ਦੇਣੀ ਪੁੱਤ, ਕਹਿਣਾ ਮੰਨ ਲਈਦਾ। ਕਹਿਣਾ ਕੋਈ ਬੁਲਬੁਲਾ ਨਹੀਂ ਆ ਉੱਥੇ ਤੋਂ ਤੈਨੂੰ ਤਾਰ ਕੇ ਹੋਰ ਦੇ ਦੂੰਗਾ। ਆ ਚੱਕ ਬਣਾਓ।
ਨਹੀਂ, ਇੱਥੇ ਤੋਂ ਰੱਖਣਾ ਮੈਂ।
ਤੇ ਗੱਲ ਹੈਗੀ ਜੀ ਇਦਾਂ, ਵਾਹਿਗੁਰੂ ਦੀ ਕਿਰਪਾ ਸਦਕਾ ਤੇ ਨੌ ਨਰਾਤੇ ਪੂਰੇ ਹੋ ਲਏ ਜੀ ਤੇ ਦਸਵਾਂ ਦੁਸਹਿਰਾ ਹੁੰਦਾ ਜੀ। ਤੇ ਦੁਸਹਿਰੇ ਤੋਂ ਪਹਿਲਾਂ ਜਿਹੜੇ ਪਿੱਛੇ ਜੇ ਤੁਸੀਂ ਬਲੌਗ ਦੇ ਵਿੱਚ ਦੇਖਿਆ ਸੀ ਅਸੀਂ, ਅ, ਕਈ ਕਈ ਕਹਿ ਦਿੰਦੇ ਜੌਂ ਬੀਜ ਤੇ ਕੋਈ ਕਹਿੰਦਾ ਗਨਗੌਰਾਂ ਬੀਜਤੀਆਂ, ਮਤਲਬ ਉਹ ਅੱਜ ਦਾ ਦਿਨ ਸਾਡੇ ਇੱਧਰ ਏਰੀਏ ਦੇ ਵਿੱਚ ਉਹਨੂੰ ਜਲ ਪ੍ਰਵਾਹ ਕਰ ਦਿੰਦੇ ਜੀ, ਥੋੜ੍ਹਾ ਜਿਹਾ ਮਿੱਠਾ ਬਣਾ ਕੇ, ਅ, ਮਤਲਬ ਜਿਹੜੇ ਆਪਣੇ ਅ, ਟੋਭੇ ਕਹਿ ਦਿੰਦੇ, ਕੋਈ ਛੱਪੜ ਕਹਿ ਦਿੰਦਾ ਹੈ ਅਤੇ ਕੋਈ ਖੂਹ, ਮਤਲਬ ਖਵਾਜੇ ਦੇ ਵਿੱਚ ਉਹਨਾਂ ਨੂੰ ਜਾ ਕੇ ਸੱਤ ਵਾਰ ਉਹਨਾਂ ਨੂੰ ਇੱਦਾਂ ਪਾਣੀ ਦੇ ਵਿੱਚ ਗੁੱਚ ਮਰਾ ਕੇ ਫਿਰ ਉਹਦੇ 'ਚ ਜਲ ਪ੍ਰਵਾਹ ਕਰ ਦਿੰਦੇ ਆ। ਅਤੇ ਅੱਜ ਉਹ ਪ੍ਰੋਸੈਸ ਕਰਨਾ, ਮਤਲਬ ਉਹ ਰੀਤੀ ਰਿਵਾਜ ਸਾਡੇ ਬਜ਼ੁਰਗਾਂ ਦੇ ਟਾਈਮ ਤੋਂ ਚੱਲੇ ਆਉਂਦੇ, ਗਾਹਾਂ ਅਸੀਂ ਵੀ ਚਲਾ ਲੈਂਦੇ ਹਾਂ, ਚਲਾ ਚਲਾਈ ਜਾ ਰਹੇ ਆ। ਗਾਹਾਂ ਗਾਹਾਂ ਜਿਹੜੀ ਪੀੜ੍ਹੀ ਆ ਰਹੀ ਹੈ, ਗਾਹਾਂ ਜਵਾਕਾਂ ਨੇ ਚਲਾਉਣੇ ਨਹੀਂ ਚਲਾਉਣੇ, ਉਹ ਪਤਾ ਨਹੀਂ ਹੈਗਾ। ਜਦ ਤੱਕ ਆਪਣੇ ਆਪਣੇ ਹੱਥ ਪੈਰ ਚੱਲਦੇ, ਆਪਾਂ ਇਹ ਪ੍ਰੋਸੈਸ ਕਰਾਂਗੇ ਪੂਰਾ, ਰੀਤੀ ਰਿਵਾਜ ਨੂੰ ਚਲਾਵਾਂਗੇ ਉੱਦਾਂ ਹੀ। ਅਤੇ ਉਸ ਤੋਂ ਬਾਅਦ ਹੁਣ ਤਿਆਰੀ ਹੋ ਰਹੀ ਹੈ ਜੀ ਅਤੇ ਤੁਸੀਂ ਬਲੌਗ ਨਾਲ ਬਣੇ ਰਹੋ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ ਰੱਖਿਆ ਸੁੱਖ ਜੀ। ਅਤੇ ਲੱਗੇ ਜੀ, ਇਹ ਕਿਆ ਕਹਿੰਦੇ, ਕਸਾਰ ਬਣਾਉਣ ਲੱਗੇ ਆ ਦੇਸੀ ਘੀ ਦੇ ਵਿੱਚ ਪਾ ਕੇ ਆਟਾ ਭੁੰਨ ਕੇ ਵਿੱਚ ਪਾਵਾਂਗੇ ਚੀਨੀ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੀ ਘੱਟ ਲੱਗਦਾ ਮੈਨੂੰ ਤੁਹਾਡਾ ਹੁਣ ਥੋੜ੍ਹਾ ਜਿਹਾ ਤੇ ਬਾਅਦ ਇੱਕ ਨਹੀਂ
ਨਹੀਂ, ਬਹੁਤ ਥੋੜਾ ਜਿਹਾ ਬਣਾਉਣਾ ਨੇ, ਸੁੱਕਾ ਹੀ ਬਣੂਗਾ। ਕਿੰਨਾ ਦਾ ਬਣਾਉਂਦੇ ਹੁੰਦੇ ਤੇ ਤੁਸੀਂ ਭੁੱਲ ਗਿਆ।
ਉਹ ਸਮਾਂ ਸੀ, ਹੁਣ ਚੀਨੀ ਖਾਣ ਨੂੰ ਨਹੀਂ ਦਿਲ ਕਰਦਾ।
ਸਹੀ ਗੱਲ ਆ।
ਸ਼ੱਕਰ ਸੁੱਕਰ ਵਾਲਾ ਤਾਂ ਪਿਆ ਬਣ ਜਾਵੇ।
ਹੂੰ। ਇਹ ਵੀ ਥੋੜਾ ਜਿਹਾ ਆਟਾ ਪੈ ਸਕਦਾ ਹੈ।
ਪਾ ਦਿਓ ਪਾਉਣਾ ਜੇ।
ਇੱਕ ਮਿੰਟ।
ਇਹ ਤਾਂ ਨੌ ਦੇ ਕਰਤਾ ਤੁਸੀਂ।
ਨਾ ਨਾ।
ਉਹ ਪਾਪਾ, ਤੇਰਾ ਫੋਨ ਕਰ ਕੇ ਆਈਏ।
ਇੰਨੀ ਕੁ ਵਿੱਚ ਤੀ ਗੇਟ ਭੂੰਡ ਭੂੰਡ ਨਹੀਂ ਉੱਤੇ ਕਿਹਾ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਇੱਧਰ, ਇੱਧਰ ਸਤਿ ਸ੍ਰੀ ਅਕਾਲ ਬੁਲਾ।
ਕਰ ਕੇ ਆ। ਸਾਚੀ ਕਾ ਲਿਆ।
ਇਹ ਵੀ ਕਹਿੰਦੀ ਮੈਂ ਭੂੰਡ ਗੇਰ ਕੇ ਸਕੂਲ ਨੂੰ ਜਾਣਾ। ਪੁੱਤ, ਉਹ ਜੌਂ ਹੁੰਦੇ ਜੌਂ, ਕਿਆ ਕਹਿੰਦੇ, ਗਨਗੌਰਾਂ।
ਜੋ ਕਰਕੇ ਆਉਣੇ ਆ ਪਾਪਾ।
ਤਾਂ ਗੇਰ ਦੇ ਪੁੱਤ, ਪਹਿਲਾਂ ਪ੍ਰਸ਼ਾਦ ਤਾਂ ਬਣਾ ਲਈਏ। ਭੋਗ ਬ- ਭੋਗ ਬਣਾ ਕੇ ਫੇਰ ਜਾਣਾ। ਭੋਗ ਬਣਾ ਕੇ ਹਜੇ ਤੂੰ ਖੇਡ ਲੈ।
ਐ ਹੁਣ ਜਾਣੇ
ਥੋੜੀ ਥੋੜੀ ਜਿਹੀ ਖੁਸ਼ਬੂ ਆਉਣ ਲੱਗੀ ਆ। ਆਟਾ ਤੁਹਾਡਾ ਨਾ ਜਿਹੜਾ ਤੁਸੀਂ ਹੁਣ ਬਾਅਦ ਚ ਪਾਇਆ।
ਆ ਜਾਣਾ। ਹੂੰ, ਭੁੱਜ ਜਾਣਾ ਤੇ ਟੈਨਸ਼ਨ ਨਾ ਲੈ ਥੋੜਾ ਜਿਹਾ ਕਰ। ਵਾਹ, ਪਾਪਾ ਜੀ ਨਾਲ ਮਿਲਿਆ। ਤੇਰੇ ਚੱਕਰਾਂ ਚ ਨਿਆਣਿਆਂ ਨੇ ਕਟਾਈ ਖਾ ਲੈਣੀ ਆ।
ਪਾਪਾ, ਬਚਾ ਲਓ।
ਕੋਈ ਨਹੀਂ, ਮੇਰੇ ਚੱਕਰਾਂ 'ਚ ਨਹੀਂ ਪੈਣੀ ਚਾਹੀਦੀ। ਇਹ ਵੀ ਤਾਂ ਕਹਿੰਦੇ ਅਸੀਂ ਭੂੰਡ ਸੁੱਟ ਕੇ ਹੀ ਜਾਣਾ ਹੁਣ।
ਪਾਪਾ, ਮੈਨੂੰ ਬਚਾ ਲਓ।
ਫਿਰ ਤੂੰ ਲਿਬੜਦੀ ਕਾਹਨੂੰ ਪੁੱਤ? ਸਕੂਲ ਨੂੰ ਨਹੀਂ ਜਾਣਾ?
ਕੋਟੀ ਕੋ।
ਮੈਨੂੰ ਪਹਿਲਾਂ ਦੱਸ ਤਾਂ, ਸਕੂਲ ਨੂੰ ਜਾਣਾ ਨਾ, ਫਿਰ ਤੂੰ ਵਰਦੀ ਕਾਹਨੂੰ ਗੰਦੀ ਲੱਗੀ ਵੀ ਕਰਨ? ਫਿਰ ਮੰਮਾ ਨੇ ਤਾਂ ਤੈਨੂੰ ਕੁੱਟਣਾ ਹੀ ਹੈ। ਇਹਨੂੰ ਤੇਜ਼ ਕਰ ਲਓ ਥੋੜਾ ਜਿਹਾ।
ਮੈਂ ਕਿਹਾ ਜਲ ਜਾਣਾ ਜਾਵੇ ਮਿੱਠੀ ਜਿਹੀ ਅੱਗ ਪਰ ਹੋਣੀ। ਖੁਸ਼ ਵੀ ਤਾਂ ਆਉਣ ਲੱਗ ਗਈ।
ਲੱਗ ਗਈ ਖੁਸ਼ਬੂ ਤਾਂ ਆਉਣਾ।
ਆ ਜੋ ਮੇਰੀ ਚੋਰੀ।
ਹਾਏ ਮੇਰੇ ਕਾਕੇ ਦੀ ਛੋਟੀ ਜੀ ਡੋਲੀ, ਕਿਆ ਕਰਨੀ ਤਾਂ ਹੈ? ਹਾਂ।
ਇਹ ਚ ਕਿ ਕਸ਼ਾਰ ਪਾਉਂਗੀ ਮੈਂ।
ਕੋਲੇ
ਇਹ ਚ ਕਸਾਰ ਪਾ ਕੇ ਲੈ ਜੀ।
ਕੀ?
ਕਸ਼ਾਰ ਪਾ ਕੇ ਲੈ ਜੀ। ਆ ਭੂੰਡ ਗਹਿਰਨ ਜਾਊਂਗੀ। ਇਹਨੂੰ ਭੂੰਡ ਦੱਸਿਆ ਕਿਹਨੇ?
ਇਹਦੇ ਵਿੱਚ ਪਾ ਕੇ ਫਿਰ ਮੈਂ ਆਪਣੇ ਹੱਥ ਵਿੱਚ ਬੰਨਣੀ।
ਜੌਂ ਆ ਪੁੱਤ, ਉਹ ਭੂੰਡ ਨਹੀਂ ਹੈਗੇ।
ਹਾਂ।
ਹਾਂ। ਮੰਮੀ ਕੋ
ਹੂੰ।
ਹਾਂ।
ਕੱਲ ਨਾ ਥੱਲੇ ਭੂੰਡਾ ਆ ਗਿਆ ਤਾ।
ਹੈ।
ਜੋ ਜੋ ਵੱਡਾ ਜਿਹਾ, ਫਿਰ ਉਹ ਉਹ ਫਿਰ ਥੱਲੇ ਚਲੇ ਗਿਆ ਉਹਦੇ ਪਾਤੇ ਤੇ ਥੱਲੇ।
ਠੀਕ ਹੈ।
ਜੋ ਫਿਰ ਫਿਰ ਅਸੀਂ ਪਾ ਕੇ ਫੋਨ ਦੇਖਣ ਨੂੰ, ਫਿਰ ਅਸੀਂ ਜੋ
ਵਾਹ।
ਚਲੋ।
ਦੇਖਿਆ।
ਹੂੰ।
ਚੀਨੀ।
ਫਿਰ ਜਾਨ ਪਛਾਤ ਪਾਤਾ।
ਨਾ ਲਓ।
ਉਹ।
ਰੋਟੀ ਕਿੱਥੇ ਰੱਖਤੀ? ਮੈਂ ਰੋਟੀ ਰੱਖ ਕੇ ਭੁੱਲ ਗਿਆ।
ਦਾਦੀ, ਮੇਰੀ ਦਾਦੀ।
ਤੂੰ ਵੀ ਪਰ ਰੋਟੀ ਫਰਿੱਜ 'ਚ ਪਈ ਹੋਊਗੀ। ਸਤਿ ਸ੍ਰੀ ਅਕਾਲ ਬੁਲਾ ਦੀ ਹੁੰਦੀ ਆ।
ਮੈਂ ਬਟ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਇੱਧਰ
ਮੈਂ ਵੀ।
ਸਾਰਿਆਂ ਚਾਚੀ ਆ ਕਰ
ਹੋ ਗਿਆ ਤਿਆਰ?
ਬਣ
ਚਲ ਚੰਨੀ
ਇਹਨੂੰ ਤੇਲ ਛੱਡ ਲਓ ਥੋੜ੍ਹਾ ਜਿਹਾ।
ਨਾ ਨਾ ਬਸ ਫਿਰ ਉਹ ਹੋ ਜਾਣਾ, ਚਿੱਪ ਚਿੱਪਾ ਹੋ ਜਾਣਾ, ਚੀਨੀ ਨੇ ਉਹ ਛੱਡ ਦੇਣਾ ਨਾ ਆਪਣਾ।
ਚੰਨੀ ਸਾਨੂੰ
ਚਲੋ।
ਚਲੋ
ਆਈ ਤਾਂ ਚੁੱਪ
ਏ ਛੋਟੇ ਜਿਹੇ ਡੋਲੂ ਚ ਪਾਤੀ ਓਏ, ਰੀਤ ਦੇ ਰੀਤ ਦੇ ਡੋਲੂ ਚ ਭੋਗ ਪਾਤਾ ਓਏ।
ਹੋਰ
ਸਤਨਾਮ ਵਾਹਿਗੁਰੂ,
ਚਲੋ
ਸਤਨਾਮ ਵਾਹਿਗੁਰੂ।
ਹਰਾ ਪਾਰੇ
ਮਿਲਦੇ ਹਾਂ ਜੀ ਫੇਰ ਤੁਹਾਨੂੰ।
ਚਲੋ, ਲਿਆਓ ਢੱਕਣ ਲਾ ਦਵਾਂ,
ਰੀਤ ਦੇ ਡੋਲੂ ਚ ਪਾਤਾ ਭੋਗ।
ਹੋਰ ਵੀ ਦਿਖਾਈ।
ਬਾਅਦ ਚ ਪਾਉਂਗੇ ਹੋਰ ਥੋੜਾ ਜਿਹਾ। ਉਹ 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 ਗੰਮ ਕੰਨਿਆ ਦੇਵੀ, ਕੰਨਿਆ ਦੇਵੀ। ਚੱਲ ਚੱਲ ਲਿਆ। ਇਹ ਕਿਆ ਆ, ਕਿਆ ਹੈ? ਜੋ ਹਾਂ, ਇਹਦੇ ਵਿੱਚ ਹੋਇਓ ਨਹੀਂ ਹੈਗੇ ਨਾ।
ਤੇਰਾ ਤਾਂ ਛੋਟਾ ਜਿਹਾ ਗਲਾਛੂ ਹੈ।
ਮੈਂ ਤੇਰੇ ਕਾਸ ਵਿੱਚ ਵਿੱਚ ਇਹਦੇ ਦੋ ਹੀ ਨਹੀਂ ਹੋਏ, ਮੇਰਾ ਕਿਆ ਕਸੂਰ ਆ? ਉਹ ਆ
ਇਹਨਾਂ ਦੇ ਨਾ ਥੱਲੇ ਨੂੰ ਸੁਰਾਖ ਕੱਢਣੇ ਤੇ ਵਿਚਾਰੇ ਬਾਜੇ ਜੇ ਹੋ ਗਏ ਇਹਨਾਂ ਦੀ ਗਿੱਚੀ ਜੀ ਉੱਪਰ।
ਆਪਾਂ ਨੇ ਨਾ ਥੋੜੇ ਜਿਹਾ ਤੋਂ ਜਦ ਜੈਸਮੀਨ ਚੱਲਦੀ ਤੇ ਜਦ ਵੀ ਨੀ ਧਿਆਨ ਦੇ ਹੋਏ ਇਹਨਾਂ ਪਰ, ਅਸਲ 'ਚ ਇਹ ਗੱਲ ਹੋਈ।
ਹੂੰ
ਆਰਕੋ ਪਾਪਾ,
ਆ ਦੇਖੋ ਪਾਪਾ ਕਿਆ ਦੇਖੂਗੇ। ਇਹਨਾਂ ਨੂੰ ਪੁੱਠਾ ਡੱਬੇ ਨੂੰ ਪੁੱਠਾ ਮਾਰੋ
ਆਰਕੋ ਥੱਲੇ
ਹਾਂ ਹਾਂ
ਆਏ। ਹਾਂ, ਤਾਂ ਮਿੱਟੀ ਜੀ ਤੁਰਨੀ ਹੈ ਬਸ।
ਮੈਂ ਵੀ ਰੱਖਣਾ ਹੈ। ਮੈਂ ਤਾਂ ਕੁਛ ਲੈ ਕੇ ਆ ਮੈਂ
ਉਹਨਾਂ ਨੂੰ ਸਿੱਧਾ ਤਾਂ ਕਰ ਲਓ ਹੁਣ।
ਹਾਂ ਹਾਂ ਕਰ ਦਿੱਤੀ
ਮੈਂ ਬਸ ਕੁਛ ਲੈ ਕੇ ਆਊਂਗਾ। ਉਹ ਟਿੱਪੀ ਨਹੀਂ ਲੈ ਕੇ ਆ।
ਮੈਂ ਕਿੱਥੇ ਤੇ ਲਿਆ ਮੈਂ ਤੈਨੂੰ ਪੀੜੀਆ ਉਹਦੇ ਪਈ, ਉਹ ਚੱਕ ਲਾ ਉਹਦੇ।
ਤੇਰੀ
ਵਾਹਿਗੁਰੂ ਸੱਚਾ ਪਾਤਸ਼ਾਹ ਰੱਖਿਓ ਸੁੱਖ।
ਉਹ
ਜਿਹੜੇ ਹੁਣ ਇਹ ਤਿਉਹਾਰ ਆ ਜੀ ਸਾਰੇ ਹੁਣ ਸ਼ੁਰੂ ਹੋ ਜਾਣੇ ਆ, ਮਹੀਨੇ ਦੇ ਵਿੱਚ ਵਿੱਚ ਲੰਘ ਜਾਣੇ ਸਾਰੇ।
ਹਾਂ,
ਆਹ ਮਹੀਨਾ ਤਾਂ ਜੇ ਚੜ੍ਹਨਾ ਤੇ ਦੁਸਹਿਰਾ, ਦੀਵਾਲੀ,
ਇਹ ਤਾਂ ਡੰਡੀ ਵੀ ਲਿਆ।
ਜਿਵੇਂ ਇੱਕੀ ਤਰੀਕ ਦੀ ਦੀਵਾਲੀ ਆ, ਮੰਨ ਲਾ ਅਖੀਰ 'ਚ ਦੀਵਾਲੀ ਆਉਂਦੀ ਆ, ਵੈਸੇ ਲੋਹੜੀ ਆਉਂਦੀ ਜਨਵਰੀ 'ਚ, ਵੀ ਉਹ ਤਾਂ ਹੁਣ ਪਹਿਲਾਂ ਪਹਿਲਾਂ ਵਿੱਚ ਚੱਕਰੇ, ਗੜਬੜੇ, ਆਪਣੇ ਕਰੂਏ, ਇਹ ਸਾਰੇ ਤਿਉਹਾਰ ਲੰਘ ਜਾਣੇ ਆ, ਫਿਰ ਦੀਵਾਲੀ।
ਚੱਕਰੇ। ਹਾਂ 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 ਹਾਂ।
ਮੰਮੀ, ਉਹ ਤੈਨੂੰ ਦੁਆ ਕਰ ਦੁਗਲਾ ਜਿਹੜਾ ਉਹਦੇ ਵਿੱਚ ਪਾਈ ਗਈ ਉਹਦੇ
ਕਿਆ ਨਹੀਂ ਪੁੱਤ, ਤੇਰੇ ਹੱਥ ਗੰਦੇ ਹੋ ਜਾਣਗੇ ਲੱਡੀਏ, ਸਕੂਲ ਵੀ ਜਾਣਾ, ਮੈਡਮ ਕੁੱਟੂਗੀ ਤੈਨੂੰ।
ਉਹਦੇ ਦੇ ਇਹ ਪੱਕੇ ਦਾ
ਅੱਗੇ ਨਿਆਣੇ ਹੱਥਾਂ 'ਚ ਫੜ ਕੇ ਲੈ ਕੇ ਜਾਂਦੇ ਤੇ ਜਾਉ, ਐਤਕੀ ਆਪਣੇ ਜੌਂ ਵੀ ਘੱਟੇ ਹੋ ਗਏ।
ਯੋ।
ਚਲੋ ਆ ਰਹਿਣ ਦੋ ਮਿੱਟੀ ਜੀ ਬਾਅਦ ਚ ਇਹਦੇ ਚ
ਹਾਂ, ਉਹ ਲੈ ਹਾਂ ਰੱਖਤਾ।
ਜਿਹੜਾ ਰੱਖਣਾ ਘਰ। ਇਹ ਵੀ ਦੀਵਾਲੀ ਵਾਲੇ ਦਿਨ ਜੌਂ ਟੰਗਦੇ ਹੁੰਦੇ ਜਵਾਕਾਂ ਦੇ।
ਇਹ ਜੌਂ ਕੱਲ ਨੂੰ ਵੀ ਮਤਲਬ ਉਹ ਕਰਨਾ, ਜੌਂ ਤਾਂ ਅੱਜ ਵੀ ਅੱਜ ਟੰਗ ਦੇਣੇ ਆਊਗਾ ਆਉਂਦੇ ਹੋਇਆਂ ਨੇ।
ਹਾਂ ਹਾਂ ਹਾਂ।
ਕੱਲ ਨੂੰ ਦੁਸਹਿਰਾ ਨਹੀਂ ਹੈਗਾ, ਕੱਲ ਨੂੰ ਮੱਥਾ ਟੇਕਣਾ ਬਈ ਆਪਣੇ ਸ਼ਹੀਦਾਂ ਪਰ।
ਹੂੰ
ਲੈ ਵੀ ਆ ਛੁੱਬੂ ਦੇ, ਮੈਂ ਕਿਆ ਕਰਾਂ ਇੰਨੇ ਨੇ।
ਮੈਂ ਦੇ ਮੈਂ ਕਰਦੇ ਨਹੀਂ
ਈ ਏ
ਆ ਛੋਟਾ ਕਰਦੇ ਤਾਂ
ਏ ਏ
ਇਹ ਮਿੱਟੀ ਤੇ ਬੈਠ
ਬਸ ਚੱਲੀਏ ਹੁਣ।
ਚਲੋ।
ਚਲੋ ਚਲੋ ਚਲੋ
ਖੜ ਜਾ, ਮੰਮਾ ਨੇ ਵੀ ਜਾਣਾ ਪੁੱਤ। ਕਰਨ ਚੱਕ ਲੈ ਪੁੱਤ ਤੂੰ। ਹਾਂ,
ਚਲੋ
ਸੰਦੀਪ ਨੂੰ ਵੀ ਲੈ ਚੱਲ।
ਉਹ ਕਹਿੰਦੀ ਮੈਨੂੰ ਤੁਰਨ ਤੇ ਔਖੀ ਲੱਕ ਤੇ।
ਮਰ ਜਾ, ਮੈਂ ਅੰਦਰ ਕੰਮ ਕਰਨਾ ਤਾ, ਉਹ welcome ਦਾ ਪੂਰਾ ਕਰਨਾ।
ਕਿਆ ਜੀ? ਹੈਂ,
welcome ਨੇ ਸਾਰਾ ਖ- ਖੜਾਤਾ ਇਹਨੇ।
ਕੋਈ ਨਹੀਂ, ਉਹ ਕੰਮ ਜ਼ਰੂਰੀ ਨਹੀਂ ਪੁੱਤ, ਆ ਜ਼ਰੂਰੀ ਹੈ ਪਹਿਲਾਂ ਚੱਕ ਨੂੰ।
ਦੀਦੀ ਕਹਿੰਦੀ ਪੂਰਾ ਕਰ ਦੇ।
ਚੱਲ
ਨਹੀਂ ਕੋਈ ਨਾ, ਤੂੰ ਚੱਲ ਜਾ, ਮੈਂ ਬਾਅਦ ਚੋਂ ਆਪੇ ਕਰ ਦੂੰਗੀ। ਆਪਾਂ ਪਹਿਲਾਂ ਜਾਵਾਂ ਮੱਥਾ ਟੇਕ।
ਚਲੋ
ਚਲੋ ਵੀ ਕਿੱਥੇ ਨੂੰ ਚੱਲੀਏ?
ਚਲੋ ਲਪਲੂ ਚਲੋ
ਉਹ ਕਿੱਥੇ ਗਈ ਡੋਲੀ ਕਿੱਥੇ?
ਡੋਲੀ ਰੀਤ ਦੇ ਕੋਲੇ ਆ। ਆ ਜਾ ਇੱਧਰ ਨੂੰ, ਉੱਧਰ ਨਾ ਪੁੱਤ, ਪੌੜੀਆਂ ਨੂੰ ਉਤਰਨਾ ਆਪਾਂ ਨੇ। ਆ ਜਾ।
ਚਲੋ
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 ਚਲੋ ਬਈ,
ਚੱਪਲਾਂ ਤਾਂ ਲਿਆ ਦੇ ਜਿਹੜੀਆਂ ਅੰਦਰ।
ਚਲੋ ਬਈ
ਉਹ ਦੀਦੀ ਵਾਲੀ
ਚਲੋ ਬਈ,
ਚਲੋ ਬਈ
ਚਲੋ ਬਈ।
ਚਲੋ ਬਈ।
ਲਓ ਜੀ, ਇੱਧਰਲਾ ਵਿਊ।
Double leg,
ਕੁਛ ਧਾਨ ਪੱਕ ਗਏ, ਕੁਛ ਪੱਕਣ ਨੂੰ ਰਹਿੰਦੇ ਆ।
ਲੈ ਆ ਲੈ
the blue,
ਲਾਗੇ ਬਸ ਸੁਨਹਿਰੀ ਸੁਨਹਿਰੀ ਹੁਣ।
ਆ ਜਾ, ਕੋਈ ਨਹੀਂ ਉਤਰਿਆ ਇੱਧਰ।
the red, the blue, the red,
ਉੱਧਰ ਬਲੂ, ਇੱਧਰ ਲਾਈਟ ਕਿਹੜਾ, ਇੱਕ ਸਾਈਡ ਗ੍ਰੀਨ, ਇੱਕ ਸਾਈਡ
blue,
ਹੁਣ ਪਤਾ ਨਹੀਂ, ਹੁਣ ਪਤਾ ਨਹੀਂ ਬਲੂ ਕਲਰ ਨਹੀਂ ਹੈਗਾ,
ਬਲੂ ਨਹੀਂ ਹੈਗਾ ਪੁੱਤ, ਔਰੇਂਜ।
light,
orange ਵੀ ਨਹੀਂ ਹੈਗਾ ਇਹ।
ਨਾ ਨਾ, ਉਹਦੀ ਗੱਲ ਕਰਦੀ ਹੈ ਤਾਂ ਯਾਰ।
ਧਾਨ ਤਾਂ ਗ੍ਰੀਨ ਹੈ, ਉਹ ਬਰਾਊਨ ਹੈ, ਉਹ ਬਰਾਊਨ ਹੈ।
ਇਹ ਆ ਗ੍ਰੀਨ, ਉਹ ਔਰੇਂਜ, ਔਰੇਂਜ ਔਰੇਂਜ ਹੋਏ ਵੇ, ਠੀਕ ਹੈ, ਔਰੇਂਜ।
ਜਿਹੜੇ ਮਰਜ਼ੀ ਤੁਹਾਨੂੰ ਦਿਖਦੇ ਜੀ, ਜਿਹੜੇ ਮਰਜ਼ੀ ਕਲਰ ਲਾ ਲਓ, ਕਿਹੜੇ ਕਲਰ ਦੇ ਹੋਗੇ।
ਆ ਫਿੱਕਾ ਫਿੱਕਾ ਔਰੇਂਜ, ਸੰਤਰੀ ਵਾਲਾ।
ਹਾਂ,
ਉਹਦਾ ਰੰਗ ਕੀ ਹੈ? Blue,
ਠੀਕ
ਜਾ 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 ਕਲਰ ਲਾ ਲਓ ਜਿਹੜਾ ਲਾਉਣਾ ਤੁਸੀਂ।
pink, red, red, blue.
Pink light light blue.
ਪਾਟੂ ਪਾਟੂ ਪਾਲਾ ਹੋ ਜੇ।
Waheguru Satnam Shri Waheguru, Satnam Shri Waheguru. ਹੌਲੀ ਪੁੱਪੂ,
ਚਲੋ।
ਅੱਜ ਦੇੜੀ ਵੀ ਲਿਪਣੀ ਹੈ।
ਨਹੀਂ ਤੇ ਇਹ ਵੀ ਤਾਂ ਮਤਲਬ ਪਹਿਲੇ ਨਰਾਤੇ ਵਿੱਚ ਸੀ।
ਹਾਂ, ਪਹਿਲੇ ਨਰਾਤੇ ਨੂੰ ਲਿਪੋ ਲਈ।
ਹੂੰ।
ਚਲੋ ਮਿਲਦੇ ਜੀ ਤੁਹਾਨੂੰ ਹੁਣ ਗਾਹਾਂ ਚੱਲ ਕੇ। ਲੋ ਜੀ, ਪਹੁੰਚ ਗਏ ਸੀ ਆਪਣੇ ਪਿੰਡ ਦਾ ਜਿਹੜਾ ਸਰਬ ਸਾਂਝਾ ਟੋਭਾ, ਤੇ ਤਕਰੀਬਨ ਸਾਰਾ ਪਿੰਡ ਆਪਣਾ ਕਰਕੇ ਚੱਲ ਗਿਆ ਇੱਥੇ। ਤੇ ਫਿਰ ਸਾਡੇ ਜੌਆਂ ਨੂੰ ਜਿਹੜਾ ਗੋਤਾ ਜਿਹਾ ਖਿਲਾਉਣਾ, ਉਹ ਨਹੀਂ ਖਿਲਾ ਹੋਣਾ। ਮੈਂ ਗਾਹਾਂ ਦੇਖਦਾ ਕਿਤੇ ਜਾ ਕੇ ਵੀ ਜਿੱਥੇ ਪਾਣੀ ਨੇੜੇ ਹੋਵੇ, ਫਿਰ ਉੱਥੇ ਜਾ ਕੇ ਟੇਕੂਗੇ ਮੱਥਾ।
ਦੇਖੇ ਕਿ ਤਿਲਕ ਨਾ ਜਾਏ।
ਕਰਨ ਇੱਧਰ ਆ ਜਾ ਪੁੱਤ ਯਾਰ, ਤੂੰ ਵੀ ਗਿੱਲੇ ਚ ਨੂੰ ਵੜਦਾ, ਉਹਨੂੰ ਵੀ ਰੀਤ ਨੂੰ ਵੀ ਇੱਧਰ ਨੂੰ ਲਿਆ। ਹਾਂ
ਅੱਖ ਲੜੀ।
ਉਂਗਲੀ ਤੇ ਫੜ ਲਾ।
ਨੱਕ ਲਾਲੀ ਪਤੋ ਪਤੀ।
ਸਤਨਾਮ ਵਾਹਿਗੁਰੂ ਕਰਨਾ ਵਾਹਿਗੁਰੂ।
ਲੈ ਤੂੰ ਡੋਲੀ ਦੇ ਦੇ।
ਡੋਲੀ ਖੋਲਦੇ ਨਹੀਂ ਮੈਂ।
ਲੈ।
ਸੱਪ ਨੂੰ ਪਾ ਦੋ।
ਸੱਪ ਨੂੰ।
ਇਹਦੇ ਸੱਪ ਲਾਂਦੇ ਆ ਫਿਰ।
ਹਾਂ ਪੁੱਤ, ਇਹਦੇ 'ਚ ਸੱਪ ਵੀ ਰਹਿੰਦੇ, ਸਾਰਾ ਕੁਝ ਰਹਿੰਦਾ, ਮੱਛੀਆਂ ਵੀ ਰਹਿੰਦੀਆਂ।
ਅੱਛਾ।
ਹੈਂ, ਉਹ ਵੀ ਸੱਪ ਲੈਂਦੇ ਆ।
ਤੇ ਆ ਚੱਲਿਆ ਛੋਟੇ ਛੋਟੀਆਂ ਗੁੱਡੀਆਂ ਜੀ ਸਕੂਲ ਨੂੰ, ਕਰਨੇ ਵੀ ਜਾਣਾ।
ਆ ਲੈ।
ਜਲਨ ਮਿੰਦਾ।
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ। ਕਰਨ ਚੱਲ ਤੂੰ ਵੀ ਮਾਰ ਦੇ ਦੋ ਕੁ ਗੁੱਚੀਆਂ ਜੀਆਂ।
ਹੈ।
ਛੱਡ, ਕੋਈ ਨਾ ਕੋਈ
ਚਲੋ ਬਈ,
ਕਿੱਥੇ
ਉਹਦੇ ਤਾਂ ਕੱਪੜੇ ਹੀ ਹੋਏ।
ਕਿੱਥੇ ਗਿਆ ਗੇਰ ਤੇ ਉਹ ਤਾਂ।
ਕਿੱਥੇ ਗਿਆ?
ਚਲੋ ਬਈ ਕਰ ਦੋ ਬਾ ਆਪ ਉਹਨੂੰ ਕਰ ਦੋ ਬੂੰਦੀ ਬਸ ਹੁਣ।
ਚਲ।
ਚਲੋ ਬਈ ਇੰਨਾ ਕੁ ਕੰਮ ਤਾਂ।
ਚਲੋ ਬਾਈ।
ਵਾਹਿਗੁਰੂ ਸੱਚਾ ਪਾਤਸ਼ਾਹ, ਜਿੰਨੇ ਵੀ ਤਿਉਹਾਰ ਆ ਸਾਰਿਆਂ ਦੇ ਹੁਣ ਆਉਣ ਵਾਲੇ ਸਾਰੇ
ਚਲ।
ਕੱਲ੍ਹ ਨੂੰ ਦੁਸਹਿਰਾ
ਸਹੀ ਸਲਾਮਤ ਚੜ੍ਹਦੀ ਕਲਾ ਚ।
ਡੈਡੀ, ਕੱਲ੍ਹ ਦੁਸਹਿਰਾ, ਉਹ ਤੇ ਬਾਈ ਦਿਨ ਨਹੀਂ, ਕਿੰਨੇ ਵੀਹ ਦਿਨ ਬਾਅਦ ਦੀਵਾਲੀ।
ਵੀਹ ਦਿਨ ਬਾਅਦ ਦੀਵਾਲੀ।
ਕੀੜੇ ਦੇਖ ਲਓ ਹੁਣ ਇੱਥੇ।
ਹੈਂ?
ਕੀ?
ਅੱਛਾ ਜਿਹੜੇ ਪੁੱਤ ਕੀੜੀਆਂ ਨੂੰ ਪਾਉਣਾ ਹੁੰਦਾ ਜਿਹੜਾ ਪ੍ਰਸਾਦ ਤੁਸੀਂ ਬਣਾ ਕੇ ਲਿਆ ਨਾ ਘਰ ਤੇ, ਉਹ
ਪਰ
ਜਿਹੜੇ ਇਹਦੇ ਉੱਪਰ ਲੱਗੇ ਹੋਏ ਆ ਉਹਦੇ ਤੇ ਲਾਲ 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 ਜੇ, ਲਾਲ ਲਾਲ ਜਿਹੇ ਬੈਠੇ ਆ।
ਕਿਹਦੇ ਪਰ ਲੱਗੇ ਪਏ ਆ? ਹਾਂ
ਨਾ ਨਾ ਪੁੱਤ, ਕੀੜਾ ਕੀੜੀਆਂ ਜਿਹੀਆਂ ਨਹੀਂ ਆਉਂਦੇ ਹੁੰਦੇ,
ਦੇਖ,
ਹੂੰ
ਉਹ ਚੱਲ ਚੀਨੂ।
ਉਹਨਾਂ ਨੂੰ ਪਾਓ।
ਪੰਜੀਰੀ ਆ।
ਉਹ ਤੇ ਵੀ।
ਬਹੁਤ ਬੈਠੇ ਇਹਦੇ ਉੱਪਰ ਤਾਂ ਡੈਡੀ, ਆ ਦੇਖੋ, ਦਿਖਾਓ ਇੱਧਰ, ਲਾਲ ਲਾਲ ਜਿਹੇ ਬਹੁਤ ਬੈਠੇ ਆ।
ਕੀੜੀਆਂ ਚਾਹੀਦੀਆਂ ਕੀੜੀਆਂ, ਇਹ ਕੀੜੇ ਹੋਰ ਆ ਇਹ।
ਉੜਨੇ ਵਾਲੇ ਆ ਇਹ।
ਹਾਂ
ਹਾਂ, ਉਹਨੇ ਬਾਰੇ।
ਵਾਹਿਗੁਰੂ।
ਛੱਪ ਕਿੱਥੇ ਜਾਂਦੇ ਸਾਰੇ?
ਵਿੱਚ ਹੀ ਸਾਰੇ।
ਸੱਪ ਪਾਣੀ 'ਚ ਰਹਿੰਦੇ ਪੁੱਤ, ਹਾਂ ਉਹਨਾਂ ਦੀ ਧਰਤੀ ਆ।
ਹਾਂ।
ਡੈਡੀ ਤੋਂ ਪਸੰਦ ਸੀ ਨਾ ਜਾਂ ਇੱਥੇ ਆਇਆ ਤਾਂ ਮੈਂ ਇੱਕ ਵਾਰੀ ਇੱਕ ਵਾਰੀ ਟੁੱਬ ਦੇ ਗੱਭੇ ਤੱਕ ਆਇਆ ਹੋਇਆ ਤਾਂ ਪਤੰਗ ਚੱਕਣ।
ਹਾਂ ਹੂੰ
ਕਿਵੇਂ?
ਫਿਰ ਤੇਰੇ ਛੱਪ ਲਾ ਕਿੱਥੇ ਨਾ? ਪਰ
ਨਾ ਨਾ ਨਾ, ਉੱਥੇ ਨਾ ਕੰਧ ਆ ਗੱਭੇ ਨੂੰ, ਗੱਭੇ ਗੱਭੇ ਤੱਕ ਨਾ ਕੰਧ ਆ ਗਈ ਹਨਾ ਡੈਡੀ?
ਹੂੰ
ਅੰਦਰ ਨੂੰ ਬਣੀ ਹੋਈ। ਇੱਥੇ ਕਰ ਖਤਮ।
ਚਲੋ ਮਿਲਦੇ ਜੀ ਫਿਰ ਤੁਹਾਨੂੰ। ਹਾਏ ਕੀੜੀਆਂ ਨੂੰ ਪਾਵਾਂਗੇ ਪ੍ਰਸ਼ਾਦ। ਉਹ ਪਰਲੀ ਸਾਈਡ ਘੁੰਮਦੀਆਂ, ਉਹ ਦੇਖੋ ਉਹ ਦੇਖੋ ਘੁੰਮਦੀਆਂ, ਉਹ ਉਹ ਕੰਧ ਜੀ ਪਰ ਨੂੰ ਪਾ ਦਿਓ। ਆਹ ਦੇਖ ਕਿਹੜੇ ਹਿਸਾਬ ਨਾਲ ਘੁੰਮਦੀਆਂ, ਦੇਖੋ ਆਹ ਦੇਖੋ ਘੁੰਮਦੀਆਂ ਦੇ ਬਸ।
ਇਹਨੂੰ ਤਾਂ ਦੇ ਦੂੰ, ਮੈਂ
ਇਹਨਾਂ ਨੇ ਇੱਥੇ ਤੇ ਮਿੱਠਾ
ਤੂੰ
ਵੀ ਪਾਣੀ ਆ।
ਚੱਕ ਕੇ, ਇੱਥੇ ਤੇ ਮਿਹਨਤ ਕਰਕੇ ਇਹਨਾਂ ਨੇ ਆਪਣਾ ਮਿੱਠਾ ਲੈ ਜਾਣਾ।
ਗਿਰਨਾ ਜਾਈ ਅੱਗੇ ਨੂੰ।
ਕੀਲੀਆਂ ਨੂੰ।
ਚਲ
ਇਹ
ਇਹ ਇੱਧਰ ਕਰ।
ਉਹ ਮੈਂ ਵੀ ਪਾਣੀ ਆ ਕੀਲੀਆਂ ਨੂੰ।
ਚੱਲ।
ਆ ਜਾ।
ਉਹ ਮੈਂ ਵੀ ਪਾਣੀ ਆ।
ਪਾ ਤਾਂ ਦਿੱਤਾ ਹੁਣ, ਉਹ ਪਾ ਤਾ।
ਅੱਗੇ ਪਾ ਦੇ।
ਇਹ ਉਂਗਲੀ ਫੜ।
ਪਾ ਤਾ ਆ ਵੀ ਕੋਈ ਪਾ ਕੇ ਗਿਆ ਬਾਈ।
ਦਿਖਦਾ
ਸਤਨਾਮ,
ਆ ਵੀ ਪਾਇਆ।
ਆ ਵੀ ਕੋਈ ਪਾ ਗਿਆ ਜੀ। ਅੱਜ ਦਾ ਦਿਨ ਕੀੜੀਆਂ ਦੇ ਪੂਰੇ ਨਜ਼ਾਰੇ, ਬਾਬਿਆਂ ਦੇ ਦੁਆਰੇ।
ਬਸ ਚਲੋ।
ਇਹ ਫੜ ਲੈ ਉਂਗਲੀ, ਉਂਗਲੀ ਛੱਡ ਦੀ।
ਉਂਗਲੀ ਫੜ ਲਾ ਹੁਣ, ਜਾ ਕੇ ਆਪਣੇ ਆਪਣੇ ਬੈਗ ਟੰਗੋ ਕੱਛਾਂ ਪਰ, ਮੋਟਰਸਾਈਕਲ ਪਰ ਬੈਠੋ। ਸਤਿ ਸ੍ਰੀ ਅਕਾਲ ਜੀ ਰੋਡੀ ਜੀ, ਕੀ ਹਾਲ ਹੈ ਜੀ? ਵਧੀਆ ਚਾਹੀਦਾ। ਤੇ ਚਲੋ ਤੁਹਾਨੂੰ ਸਕੂਲ ਛੱਡ ਗਿਆ ਮੈਂ। ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਆਹ ਹੱਥੇ ਦੁੱਧਾ ਨੂੜੇ ਪਏ, ਹੱਥ ਖੁੱਲੇ ਰੱਖੋ।
ਇਹ ਮੈਂ ਕਿਹਾ ਤਾਂ ਕਰਕੇ ਇਹ
ਪੜਨਾਨੀ ਆ ਗਈ।
ਹਾਂ ਲੈ ਪੁੱਤ, ਪੜਾਨੀ ਆ ਗਈ, ਪੈਸੇ ਫੜ।
ਨਾਤੀ ਆ। ਆਏ ਪੜ ਲੈ।
ਹਾਂ ਦੇਖ ਲੈ।
ਇਹ ਮੰਮੀ ਦੁੱਧੇ ਪਿਲਾ ਦੇ ਨੂੰ, ਇਹ ਚੁੰਗੜੀਆਂ ਦੁੱਧ ਪਿਲਾ ਦੇ, ਤੇਰੇ ਹੱਥ ਦਾ ਹੋ ਜਾਊਗਾ, ਗੋੜਾਕਾਰੀ ਹੋ ਜਾਊਗੀ ਕੁੜੀ।
ਇਹ ਨਾ ਅੱਜ ਕੇ ਪਰਸੋਂ ਹੀ ਬੁਲਾਉਂਦੇ। ਇਹ ਨਾ ਮਹਾਰਾਜ ਰਾਜੀ ਰੱਖੇ। ਠੀਕ ਬਾਲ ਹੈਗੇ।
ਹਾਂ, ਵਾਲ ਤਾਂ
ਹਾਂ,
ਹਾਂ ਹਾਂ
ਬਹੁਤ ਸੋਹਣੇ ਆ।
ਬਾਲ ਤਾਂ ਬਥੇਰੇ ਨੇ।
ਚੱਲ।
ਰੀਤ ਦੇ ਨੀ ਤੇ ਤੇਰੀ ਦੇ।
ਹਾਂ ਰੀਤ
ਇਹ ਕਹਿੰਦੀ ਰੀਤ ਦੀ ਗੁਰਸੁੱਤੀ ਦਵਾਉਣੀ ਸੀ।
ਮੁੰਡਿਆ ਮੱਕਾ ਸੀ ਮਿੰਜਾ। ਹਾਂ ਜਿਹਨੇ ਤੇ ਬੈਠੂਗੇ ਮੰਜਾ ਐਨ ਢੱਡ ਵਰਗਾ ਹੋਇਆ ਹੋਇਆ ਕੱਲ ਨੂੰ ਆਉਣਾ ਮੈਂ।
ਹਾਂ, ਮੰਜਾ ਕਰ ਦਿੰਦਾ ਮੈਂ।
ਹਾਂ, ਰੋਜ਼ ਆਉਣਾ ਕਿ ਮੈਂ ਹੁਣ?
ਹਾਂ ਨਾ ਆਉਣਾ ਤਾਂ ਹੈ ਫਿਰ, ਆ ਇੰਨੇ ਢਿੱਲੇ ਮੰਜੇ ਤੇ ਮੈਂ ਤਾਂ ਹੁਣ ਬੈਠਣ ਲਵਾਂ।
ਨਹੀਂ, ਉਹ ਗੱਲ ਆ, ਡੰਡਾ ਲੈ ਕੇ ਆਇਆ ਕਰ। ਜੇ ਮਾੜੀ ਮੋਟੀ ਤੇਰੇ ਮੁੰਡੇ ਦੀ ਨਾ ਨਹੀਂ, ਇਹ ਨਹੀਂ, ਜੇ ਤੇਰੇ ਮੁੰਡੇ ਦੀ ਗੱਲ ਤੇ ਤੂੰ ਚੱਕ ਤਾਂ ਸਕਦੀ ਹੈ, ਨੌਹਾਂ ਨੂੰ ਝਿੜਕੀ ਜਾਂਦੀ ਫਿਰ।
ਨਾ ਕਾਨ ਆ ਵੀ ਆਉਣ ਤੇ ਹਟਾ ਦੇ, ਮੈਂ ਥੱਲੇ ਨੂੰ। ਹਾਂ ਨੋਹਾਂ ਦਾ ਕੰਮ ਹੈ, ਤੁਸੀਂ ਕਹੋਗੇ ਮੰਜਾ ਕਸੋ ਜੀ ਤਾਂ ਹੀ ਕਸੂੰਗੀ।
ਹਾਏ ਲੈ, ਆ ਕੱਲ ਸਾਰਿਆਂ ਦੀ ਮਿੰਤਾਂ ਕਰ।
ਔਰ ਸਬਜ਼ੀ ਕੱਟਣ ਨੂੰ ਤਾਂ ਤਹੀਂ ਲਾਇਆ, ਸਬਜ਼ੀ ਕੱਟਣ ਨੂੰ ਤਾਂ ਤਹੀਂ ਲਾਇਆ, ਤਾਂ ਹੀ ਕੱਟਦਾ ਤਾ।
ਮੈਂ ਨਹੀਂ ਲਾਇਆ, ਪੁੱਛ ਲਾ।
ਹਾਂ ਤੂੰ ਹਟ ਜਾਓ ਤੁਸੀਂ।
ਉਹ ਨਹੀਂ ਨਹੀਂ ਮੰਮੀ, ਆ ਕੰਮ ਜ਼ਿਆਦਾ ਤਾਂ ਮੈਂ ਸਬਜ਼ੀ ਤਾਂ ਕੱਟਦਾ ਤਾ।
ਨਾ ਕੰਮ ਕੋਈ ਪੁੱਤ ਇਹ ਜਿਹੇ
ਉਧਰ ਕੱਪੜੇ ਧੋਂਦੀ ਤੀ, ਇਹਨੇ ਆਨੇ ਛੋਟੀ ਜਿਹੀ ਦੀ ਡਿਊਟੀ ਸੰਭਾਲੀ ਸਾਰੀ ਰਾਤ।
ਕੋਈ ਡਰ ਨਹੀਂ ਇਹੋ ਜਿਹੇ, ਕੋਈ ਡਰ ਨਹੀਂ ਇਹੋ ਜਿਹੇ।
ਹਾਂ, ਘਰ ਦਾ ਕੰਮ ਆ।
ਫਿਰ ਐ ਮੰਮੀ, ਇਹ ਰਾਤ ਨੂੰ ਇੱਕ ਵਜੇ ਉੱਠ ਕੇ ਕਿਤੇ ਸਾਢੇ ਚਾਰ ਸੁੱਤੀ ਆ।
ਨਹੀਂ ਨਹੀਂ ਬਾਬਾ, ਪੈ- ਹੁਣ ਤਾਂ ਇੱਕ ਨਾ ਕਰੂਗੀ ਦੋ ਕੁ ਦਿਨ ਹਾਲੇ ਵਿੱਚ।
ਹਾਂ, ਦੋ ਕੁ ਦਿਨ ਹਜੇ ਨਿਆਣੀ ਆ ਨਾ।
ਹਾਂ ਦੋ ਕੁ ਦਿਨ ਸੌਂ ਇਹਨਾਂ।
ਦਿਨ ਚ ਤਾਂ ਨਹੀਂ ਰੋਂਦੀ, ਰਾਤ ਨੂੰ ਜੇ ਪੈ ਦੇਣੇ ਫਿਰ ਰੋਂਦੀ।
ਹੂੰ ਫਿਰ ਇਹ ਜਦ ਇਹਦਾ ਦੁੱਧ ਫੜਨ ਲੱਗ ਜਾਣਾ ਫੇਰ ਇਹਨੇ ਨਸ਼ੇ ਮਾ ਸੌਂ ਕਰਨਾ,
ਭੁੱਖ, ਹਾਂ, ਫਿਰ ਭੁੱਕੀ ਆ ਜਾਂਦੀ ਆ।
ਹੂੰ, ਫੇਰ ਕੁੱਕੀ ਚੜਨੀ ਇਹਨੂੰ।
ਫੇਰ ਨਸ਼ੇ ਮਾ ਸੌਣਾ ਇਹਨੇ। ਹਾਲ ਤਾਂ ਇਹਨੇ ਇੱਕ ਨੇ ਕਰਨਾ ਉੱਪਰ ਆ ਦੁੱਧ।
ਜਦ ਰਾਤ ਰੋਵੇ ਦੋ ਕੁ ਵਜੇ, ਕਰਨ ਪਤਾ ਕੀ ਕਹਿੰਦਾ?
ਹਾਂ ਉਹ ਡੱਬੇ ਦਾ ਲਾਇਓ ਜਿਹੜਾ ਸਾਡੀ ਕੁੜੀ ਨੂੰ ਲਾਇਆ ਤਾਂ ਡੱਬੇ ਦਾ ਉਹੀ ਲਾਇਓ।
ਆਹ ਉਹ ਡੱਬੇ ਵਾਲੇ ਲਾਇਆ ਹੈ।
ਹਾਂ ਉਹ ਤਾਂ ਬਹੁਤ ਸੋਹਣਾ, ਕੱਲ ਕੰਜਕਾਂ ਖਾਣ ਗਈ ਤੀ।
ਅੱਛਾ।
ਹਾਂ ਲੱਗਦਾ ਕਹਿੰਦੀ ਮੇਰੇ ਤਾਂ ਆਏ ਜ਼ਰੂਰ ਕਹਿੰਦੀ ਕੇਲੇ ਲਈ ਆਵੇ ਉਹ ਕਹਿੰਦੀ ਨਾਲੇ ਦ- ਉਹਨਾਂ ਨੂੰ ਡੱਬੇ 'ਚ ਪਾ ਕੇ ਪੈਕ ਕਰਕੇ ਰੋਟੀ ਦਿੱਤੀ, ਇੱਕ ਸੌ ਗਿਆਰਾਂ ਰੁਪਈਆ ਲਿਆਈ।
ਅੱਛਾ, ਲੈ ਉਹਨੇ ਤਾਂ ਮੈਨੂੰ ਕਹਿੰਦੀ ਹੁਣੇ ਭੇਜ ਚਾਚੀ ਫੋਟੋ, ਰਮਨ ਕਹਿੰਦੀ ਹੁਣੇ ਭੇਜ।
ਹਾਂ ਫੇਰ ਬਹੁਤ ਸੋਹਣੀ ਬੈਠੀ ਕੁੜੀਆਂ ਦੇ ਗੱਭੇ ਹੱਸਦੀ ਹੈ, ਕੰਜਕ ਬਣੀ ਉਹ।
ਹਾਂ।
ਕਿਹਦੇ ਪਰ ਗਈ ਬੇਬੇ?
ਇਹ ਤਾਂ ਭਾਈ ਹਾਲੇ ਤਾਂ ਪੁੱਤ ਨੇ ਹਨਾ ਉਹਨਾਂ ਵਰਗੀ ਦੀ ਨਹੀਂ, ਇੱਧਰ ਆਪਣੇ ਵਰਗੀ ਵੀ ਹਾਲੇ ਕਿਸੇ ਨਹੀਂ। ਨਹੀਂ ਤਾਂ ਬਸ ਆਪਣੀ ਚਾਹੀਦੀ ਜੋ ਹਾਲੇ ਨਾਨੀ ਪਰ ਪਈ ਜਾਵੇ ਜੀ ਗਈ।
ਹੂੰ।
ਆਹੋ, ਹਰੇਕ ਨਿਆਣੇ ਨੂੰ ਨਾਨੀ ਤੇ ਬਚਾ ਦਿੰਦੀ ਐ, ਇਹ ਕੰਮ ਹੈ।
ਹਾਂ ਆਹੋ ਫਿਰ ਹਾਂ ਹਾਂ ਫਿਰ ਇਹਨਾਂ ਵਰਗੀ ਤਾਂ ਹੈ ਹੀ ਨਹੀਂ ਹਾਲੇ। ਹਾਂ ਇਹਨਾਂ ਦਾਦਕਿਆਂ 'ਚ ਵੀ ਨਹੀਂ ਇਹੋ ਜਿਹਾ ਕੋਈ ਹੈਗਾ।
ਇਹ
ਹਾਂ
ਇਹ ਪੜਨਾਨੀ ਕਹਦੇ, ਇਹ ਮੰਮੀ
ਨਹੀਂ ਨੂਰ ਵੀ ਸੋਹਣੀ ਹੁੰਦੀ, ਨੂਰ ਵਰਗੀ ਵੀ ਹੈ। ਹਾਂ ਹਾਂ ਨੂਰ
ਨੂਰ ਵਰਗੀ ਲਾ ਲਈ।
ਪੜਨਾਨੀ ਕਹਦੇ,
ਡਾਕਟਰ ਨੇ
ਵਰਗੀ ਹੈ।
ਪੜਨਾਨੀ।
ਪੁੱਛਿਆ, ਡਾਕਟਰ ਕਹਿੰਦਾ ਕਿਹਦੇ ਪਰ ਤੁਹਾਡਾ ਦਾ ਘਰ ਚ ਚਿੱਟਾ ਖਾਣਾ ਸਭ ਤੋਂ ਜ਼ਿਆਦਾ?
ਹਾਂ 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 ਨੂਰੇ ਹੈ।
ਨੂਰੇ ਐ।
ਹਾਂ,
ਨਹੀਂ ਨਹੀਂ ਚਲੋ ਠੀਕ ਹੈ ਭਾਈ। ਫਿਰ ਸੁੱਖੋ ਕਰ ਦੇਣ ਤੇ ਮੂਹਰੇ ਵੀ ਆ ਦੇਖੋ ਨਾਨੀ।
ਵਾਹਿਗੁਰੂ ਦੀ ਕਿਰਪਾ ਨਾਲ।
ਕਿੰਨੀ
ਨਾ ਸੁੱਖੋ ਨੂੰ ਤਾਂ
ਇਹ ਤਾਂ ਗਈ ਜਾਂਦੀ ਆ ਰੋਣ ਲੱਗ ਗਈ।
ਲਾ ਊਂ ਹੀ ਵੇਲਾ।
ਮੈਂ ਕਿਹਾ ਕਾਹਤੇ ਰੋਣੀ ਆ ਸੁੱਕੇ ਕਹਿਣ ਵਧੀਆ ਖੁਸ਼ੀ ਦਾ ਦਿਨ ਆ।
ਹਾਂ, ਰੋਣੇ ਤੇ ਉਹੀ ਲੱਗਦਾ।
ਆ ਪਤਾ ਹੀ ਨਹੀਂ ਦਾ, ਇਹ ਤਾਂ ਉਹੀ ਡਰ ਗਈ।
ਆਹੋ ਚਲ,
ਜਦ ਨੂੰ ਤਾਂ ਇਹਨੇ ਜਨਮ ਲੈ ਲਿਆ ਤਾਂ ਜਦ ਨੂੰ ਇਹ ਪਹੁੰਚੇ ਉੱਥੇ
ਚੱਲ ਹੋ ਜਾਂਦਾ ਭਾਈ।
ਲੱਗ ਪਤਾ ਇਹਨੂੰ ਪਤਾ ਲਗਾਇਆ ਤੇਰੇ ਮੁੰਡੇ ਨੇ, ਕਹਿੰਦਾ
ਡਾਕਟਰ ਨੇ।
ਖੁਸ਼।
ਚੱਲ ਤੈਨੂੰ ਮੈਂ ਜਾਸਮੀਨ ਨੂੰ ਮਿਲਾ ਕੇ ਲਿਆਵਾਂ, ਫਿਰ ਕਹਿੰਦਾ ਚੱਲ ਜੂਸ ਪਿਲਾ ਕੇ ਲਿਆਵਾਂ। ਉਹਨੂੰ ਤਾਂ ਐ ਵੀ ਇਹਨੇ ਮੋਟਰਸਾਈਕਲ ਤੇ ਹੀ ਛਾਲ ਮਾਰਨੀ ਨਹੀਂ। ਫਿਰ ਹਸਪੀਟਲ 'ਚ ਵੜਦੀ ਨੂੰ ਮੈਂ ਦੱਸਿਆ ਵੀ ਜਵਾਕ ਹੋ ਗਿਆ ਠੀਕ ਠਾਕ ਆ, ਵੀ ਐ ਨਹੀਂ ਪਤਾ ਕਿਆ ਹੋਇਆ, ਵੀ ਤੂੰ ਜਾ।
ਹੂੰ, ਠੀਕ ਹੈ, ਚੱਲ ਭਾਈ, ਹਾਂ, ਕੋਈ ਨਾ, ਟਾਈਮ ਹੀ ਹੁੰਦਾ ਭਾਈ।
ਹੂੰ
ਹਾਂ
ਮਹਾਰਾਜ ਸੁੱਖ ਸਾਂਦ ਬਲਵੇ, ਬਸ ਆਹੀ ਤਾਂ ਆਪਣਾ ਆਹ ਟਾਈਮ ਲੰਘ ਗਿਆ, ਹੁਣ ਤਾਂ ਆਪਣਾ ਹੌਸਲਾ ਭਾਈ ਬੜੀ ਗੱਲ।
ਹੂੰ, ਸਾਡਾ ਆ ਛੋਣਾ ਜਿਹਾ ਕਾਕਾ ਸਾਡਾ ਨਾ, ਇਹ ਬਹੁਤ ਰਾਤ ਨੂੰ ਰਾਤ ਜਗਾ ਕਰਦਾ, ਦਿਨ ਚ ਸੌਂਦਾ।
ਹਾਂ, ਦੇਖ ਲੈ,
ਤੂੰ ਹੀ ਜਾ।
ਕੱਲ ਹੱਥ ਕਿਹਦੇ ਤੇ ਪਰਸੋਂ ਨਹੀਂ ਗੱਠਾਂ ਕਾਲੀਆਂ ਵਾਲੇ ਤੇਰੇ ਹੀ ਤੇ, ਹਾਂ ਤੇਰੇ ਹੀ ਚਮਕਦੇ ਤੇ ਮੇਰਾ।
ਹਾਂਜੀ।
ਮੇਰੇ ਹੀ ਤੇ
ਨਹੀਂ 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 ਨਹੀਂ, ਜਿਹੜੀ ਫੋਟੋ ਪਾਈ ਵੀ ਤੀ ਉਹ ਉਹ ਸੁੱਖੋ ਭੈਣ ਜੀ ਦੀ ਗੋਦੀ 'ਚ ਤੀ ਹੈ।
ਹਾਂ, ਗੱਠਾਂ, ਹਾਂ, ਉਹਦੇ ਹੱਥ ਐ ਕਾਲੀਆਂ ਗੱਠਾਂ, ਬਹੁਤ ਕਾਲੀਆਂ ਗੱਠਾਂ ਦਿਖਦੇ ਤੇ ਉਹਦੇ ਨਾਲ।
ਨਾ
ਆਏ ਤੇਰੇ ਹੀ ਹੱਥ ਤਾਂ ਫਰੋਜੀ ਸੂਟ ਤੇਰੇ ਹੀ ਤਾਂ
ਨਾ ਨਾ ਸਾ ਉਹ ਹਾਂ ਪ-
ਹਾਂ, ਫਰੋਜ਼ੀ ਸੂਟ
ਹੈ ਤਾਂ ਫਰੋਜੀ ਮੇਰਾ ਤਾਂ
ਹੂੰ
ਗੱਠਾਂ ਬਹੁਤ ਕਾਲੀਆਂ ਆਈਆਂ ਉਹਦੇ ਚ। ਤੂੰ ਇਹ ਕਰੋ,
ਨਹੀਂ ਮੰਮੀ, ਐ ਤਾਂ ਹੈ ਨਹੀਂ, ਦੇਖੀ ਆ ਗਿਆ ਤਾਂ ਕਰਦੀ
ਚੰਗਾ ਦੇਖੋ ਫਿਰ।
ਆਉਣੇ ਪਤਾ ਲੱਗ ਜਾਣਾ।
ਹਾਂ,
ਕੱਢ ਫੋਟੋ।
ਆ ਦੇਖ ਲੈ।
ਹੁਣ ਤਾਂ ਤੇਰੇ ਤਾਂ ਚਿੱਟੀਆਂ ਵੀ ਗੱਠਾਂ ਇਹੋ ਜਿਹੀਆਂ ਹੋਣੀਆਂ।
ਮੈਂ ਤਾਂ ਹੀ ਕਹਿੰਦੀ ਆ, ਇੱਧਰ ਦੇਖ, ਆ ਦੇਖ,
ਉਹ ਨਾ ਨਾ, ਪਿੰਕ ਸੂਟ 'ਚ ਮੈਂ ਇਹਨਾਂ ਦੀ ਗੋਦੀ 'ਚ ਖਿੱਚੀ ਵੀ ਫੋਟੋ।
ਆ ਦੇਖੀ ਦੇਖੀ,
ਹੈ ਤਾਂ ਮੇਰੀ ਗੋਦੀ 'ਚ।
ਹੂੰ
ਤੁਹਾਡੇ ਫੋਨ 'ਚ ਆ ਫੋਟੋ।
ਖੜ ਜਾ, ਤੈਨੂੰ ਤੈਨੂੰ ਗੱਠਾਂ ਦਿਖਾਉਣੀ, ਤੈਨੂੰ ਗੱਠਾਂ ਦਿਖਾਉਣੀ ਮੈਂ।
ਖੜ ਜਾ, ਚੈੱਕ ਕਰੋ, ਦੇਖ ਲਓ।
ਕੱਢੋ ਇੱਥੇ ਫੋਨ ਕੱਢੋ ਕਿਸੇ ਦਾ ਹੁਣ।
ਬੇਬੇ ਨੇ ਭਾਈ ਗੱਠਾਂ ਦੇਖੀਆਂ, ਦਿਖਾਓ ਗੱਠਾਂ।
ਜੈ ਜੈਸਮੀਨ ਵਾਲਾ ਫੋਨ ਫੜਾਇਓ।
ਆ ਦੇਖ ਲਓ,
ਹੁਣ ਤਾਂ ਸਾਰਿਆਂ ਦੀ ਫੋਟੋਆਂ ਡਿਲੀਟ ਹੋ ਗਈਆਂ।
ਹਾਂ ਕੁੜ ਨੀਵੇਂ ਚ ਵੀ ਟੰਗ ਦੀ ਉੱਥੇ ਮਾੜੀ ਜਿਹੀ।
ਆ ਵਿੱਚ ਪਾਈ ਵੀ ਇਹਦੇ।
ਟੰਗ ਤੇ ਮੰਮੀ।
ਅੱਛਾ, ਹਾਂ, ਇਹ ਹੁਣ ਤੂੰ ਥੋੜਾ ਬਾਰ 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 ਸਭ ਆਉਂਦੇ ਫਿਰ
ਉਹ ਤਾਂ ਦਾਣੇ ਯਾਰ ਨਿੰਮ ਦਰਵਾਜ਼ੇ ਨੂੰ ਬੰਨਤੀ
ਹਾਂ ਹਾਂ, ਉਹ ਵੀ
ਹਾਂ,
ਆਪਣੇ ਹੀ ਆਦਮੀ ਆਈ ਜਾਂਦੇ ਆ।
ਹੁਣ ਨਹੀਂ ਦਿਖਣੀਆਂ ਗੱਠਾਂ, ਉਹ ਡਿਲੀਟ ਹੋ ਗਈਆਂ।
ਚੱਲ,
ਜਾਂ ਹੁਣ ਮੇਰੇ ਫੋਨ 'ਚ ਫੋਟੋ ਆ, ਹੁਣ ਹੁਣ ਮੈਂ ਵੀਡੀਓ ਬਣਾਉਂਦਾ, ਮੈਂ ਹੁਣ ਵਿੱਚ ਬੰਦ ਕਰਕੇ ਉਹ ਉਹ ਦੇਖੂੰਗਾ। ਤੇਰੇ ਫੋਨ 'ਚ ਫੋਟੋ ਮੈਂ ਤੈਨੂੰ WhatsApp ਕੀਤੀ ਵੀ ਆ, ਵਿੱਚ ਤੇ ਉਹ ਡਾਟਾ ਡਿਲੀਟ ਨਹੀਂ ਹੋਇਆ ਜੀ ਉਹ।
ਹੋ ਗਿਆ ਜੀ।
WhatsApp ਤਾਂ ਡਿਲੀਟ ਹੋ ਜਾਂਦਾ ਹੈ।
ਹਾਂ, ਹੋ ਜਾਂਦਾ।
ਸਾਡੀ ਕਮਲ ਕੋਲ ਹੋਣੀ।
ਹਾਂ ਹਾਂ ਹਾਂ।
ਮੈਂ ਉਹਨੂੰ ਰਮਨ ਨੂੰ ਵੀ ਭੇਜੀ ਤੀ।
ਹਾਂ, ਰੰਗ
ਨਾ ਮੇਰੇ ਫੋਨ 'ਚ ਖਿੱਚ ਹੋਈ ਵੀ ਹੈ ਹੁਣ ਇੱਧਰ।
ਬਾਹਰ ਚਲ ਜਾ ਮੰਮੀ।
ਮੰਮੀ ਉੱਧਰ ਫੋਨ ਲਾ ਲਿਆ ਉਹਨਾਂ ਨੇ, ਪਤਾ ਨਹੀਂ ਕਿਹਨੂੰ ਰਿੰਗ ਟੋਨ ਲੱਗੀ ਵੀ, ਪਤਾ ਨਹੀਂ ਕਿਹੜੀ ਫਿਲਮ ਦੀ ਲੱਗੀ ਪਈ ਹੈ। ਚੱਲ ਨਹਾ ਕੇ ਆਇਆ ਸੌਂ ਗਈ। ਜਦ ਨਹਾਈ ਨਾ ਮੰਮੀ, ਇੱਕ ਵਾਰ ਥੋੜ੍ਹਾ ਜਿਹਾ ਪਾਣੀ ਪਾਇਆ ਤੇ ਟੀ ਜੀ ਕਰੀ ਇਹਨੇ,
ਕੋਸਾ ਜਿਹਾ ਪਾਣੀ ਪਾਉਣਾ ਤੇ ਫਿਰ ਤਾਂ ਨਿਆਣਾ ਨਾ ਹੁੰਦਾ ਆਰਾਮ ਨਾਲ।
ਕੋਸਾ ਜਿਹਾ ਕਰ
ਹਾਂ,
ਉਹਦੇ ਬਾਅਦ ਤਾਂ ਫਿਰ ਆਰਾਮ ਨਾਲ ਨਹਾਈ। ਮੈਨੂੰ ਡਰ ਲੱਗੀ ਜਾਵੇ ਕਿਆ ਆ ਮੇਰੇ ਹੱਥ ਪਰ ਐ ਆ ਗਈ ਇਹ, ਜਿਹੜਾ ਉਹ ਹੁੰਦਾ ਜ- ਮੂੰਗੀ ਮਸਰੀ ਦੀ ਕਿਲੋ ਦਾਲ ਹੁੰਦੀ ਹੈ।
ਨਹੀਂ ਨਹੀਂ ਨਾ ਕਹਿ ਤਰ੍ਹਾਂ ਆਰਾਮ ਆ ਜਾਂਦਾ ਨਿਆਣੇ ਨੂੰ।
ਹੋਰ ਐ ਨਸ਼ਾ।
ਮੈਂ ਨਹਾਤਾ ਆਰਾਮ ਨਾਲ ਹੀ, ਫੇਰ ਨਹੀਂ ਰੋਈ।
ਹਾਂ, ਨਹੀਂ ਹਿਲ ਜਾਣਾ ਆਪਣੇ।
ਮੈਂ ਤਾਂ ਸੰਦੀਪ ਨੂੰ ਕਹੀ ਗਿਆ, ਮੈਂ ਮੈਨੂੰ ਡਰ ਲੱਗਦਾ ਇਹਦੇ।
ਨਹੀਂ ਨਹੀਂ, ਨਲਾਉਣਾ ਬਹੁਤ ਜ਼ਰੂਰੀ ਭਾਈ, ਇਹਨਾਂ
ਹਾਂ।
ਨਹਾਤੇ ਦੇ ਨਿਆਣੇ ਨਾਲ ਜਿਹੜਾ ਸਰੀਰ ਖੁੱਲਦਾ ਉਹ ਕਿ- ਖੁੱਲਦਾ।
ਖਾਣੇ ਹੁੰਦਾ ਤੇ। ਹਾਂ, ਹੁੰਦਾ ਹੈ।
ਹੁਣ ਗੁਰਜਰੀਤ ਨੂੰ ਰੋਜ਼ ਨਲਾਉਂਦੇ
ਹੂੰ
ਫਿਰ ਕਿਹੜਾ ਨਲਾਈ ਹੋਣੀ ਉੱਥੇ?
ਰਹੇ ਆ, ਉੱਥੇ ਨਹੀਂ ਦਿੰਦਾ।
ਹਾਂ, ਨਹੀਂ ਨਲਾਉਂਦੇ ਹੁੰਦੇ।
ਫਿਰ ਤੁਹਾਨੂੰ ਪਤਾ ਹੀ ਆ ਹਸਪੀਟਲ 'ਚ ਤਾਂ ਫਿਰ ਕੌਣ।
ਇੱਕ ਤਾਂ ਜੇ ਉਹ ਉਹ ਵੀ ਨਾੜੂਆ ਜਿਹਾ ਵੀ ਨਰਮ ਜਿਹਾ ਹਜੇ।
ਹੂੰ, ਫਿਰ ਤਾਂ ਨਲਾਉਂਦੇ। ਉਹ ਤਾਂ ਅੱਠ ਦਿਨ ਰਹੂਗਾ ਹਲੇ ਹੁਣ ਕਿਆ ਕਰੇ।
ਹਾਂ, ਉਹਦੇ ਕਰਕੇ ਵੀ ਉਹ ਬਚਾਓ ਚ।
ਹੂੰ, ਉਹ ਤਾਂ ਅੱਠ ਦਿਨ ਰਹੂਗਾ।
ਹੂੰ
ਚੱਲ ਭਾਈ ਰਾਜੀ।
ਰਾਜ।
ਵਾਲ ਬਹੁਤ ਸੋਹਣੇ ਮੰਮੀ ਇਹਦੇ।
ਹੈਂ, ਦੇਖ ਲੈ ਤਾਂ।
ਹਾਂ।
ਚੱਲ ਇੱਕ ਨਹੀਂ ਰਹਿਣਾ, ਕੁੜੀਆਂ ਦੇ ਵਾਲ ਸੋਹਣੇ ਹੋਣੇ ਚਾਹੀਦੇ ਆ,
ਹਾਂ, ਬਸ ਆਹ ਕਰ ਦੇ ਮੇਰੇ।
ਹਾਂ, ਕੁੱਟਦਾ
ਵਾਲਾਂ ਨਾਲ ਇਹਨਾਂ ਦੀ ਉਹ।
ਆ ਹੋਈ ਨਾ।
ਕੁੱਟਦਾ ਤਾਂ।
ਹਾਂ, ਆਹ ਚੀਜ਼ ਥੱਲੇ ਨੂੰ ਦੱਬੇ, ਇੱਥੇ ਦੱਬ ਗਈ ਜਾਂ ਨਾਲ ਨਹੀਂ ਜਦ ਫਿਰ।
ਹੂੰ, ਇੱਲ ਕੱਢੂੰਗੀ ਹੁਣ।
ਹੂੰ।
ਚੱਲ।